ਲੁਧਿਆਣਾ ਦੇ ਵਿੱਚ Punjab ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਆਯੋਜਿਤ ਇੱਕ ਪ੍ਰਦਰਸ਼ਨੀ ਦੇ ਬਾਹਰ ਪਾਰਕਿੰਗ ਦੀ ਕਲੈਕਸ਼ਨ ਲੈ ਕੇ ਜਾ ਰਹੇ ਕਾਂਗਰਸੀ ਆਗੂ ਅੱਬਾਸ ਰਾਜਾ ਦੇ ਨਾਲ ਕੁਝ ਬਾਈਕ ਸਵਾਰ ਨੌਜਵਾਨਾਂ ਨੇ ਕੁੱਟਮਾਰ ਕੀਤੀ। ਅੱਬਾਸ ਦੇ ਚਿਹਰੇ, ਨੱਕ ਅਤੇ ਸਿਰ ਦੇ ਉੱਪਰ ਕਈ ਚੋਟਾਂ ਆਈਆਂ ਨੇ। ਉੱਥੇ ਹੀ ਬਦਮਾਸ਼ਾਂ ਨੇ ਇੱਥੇ ਹੀ ਬੱਸ ਨਹੀਂ ਕੀਤੀ ਅਤੇ ਬਦਮਾਸ਼ਾਂ ਨੇ ਕੁੱਟਮਾਰ ਕਰਨ ਤੋਂ ਬਾਅਦ ਉਸ ਤੋਂ ਪੈਸਿਆਂ ਦਾ ਬੈਗ ਵੀ ਖੋਹ ਲਿਆ। ਜ਼ਖਮੀ ਕਾਂਗਰਸੀ ਆਗੂ ਅੱਬਾਸ ਰਾਜਾ ਨੇ ਦੱਸਿਆ ਕਿ ਪੀਏਯੂ ਦੇ ਵਿੱਚ ਪ੍ਰਦਰਸ਼ਨੀ ਆਯੋਜਿਤ ਕੀਤੀ ਗਈ ਹੈ ਅਤੇ ਉਸ ਪ੍ਰਦਰਸ਼ਨੀ ਦੇ ਬਾਹਰ ਪਾਰਕਿੰਗ ਦਾ ਰੱਖ ਰਖਾਵ ਉਹਨਾਂ ਦੇ ਕੋਲ ਹੈ ਅਤੇ ਇੱਕ ਕਰਿੰਦੇ ਨੂੰ ਜਦੋਂ ਉਹਨਾਂ ਨੇ ਬਿਨਾਂ ਪਰਚੀ ਪੈਸੇ ਇਕੱਠੇ ਕਰਦੇ ਦੇਖਿਆ ਤਾਂ ਉਹਨਾਂ ਨੇ ਉਸ ਕਰਿੰਦੇ ਨੂੰ ਬਾਅਦ ਦੇ ਵਿੱਚ ਕੱਢ ਦਿੱਤਾ। ਅਤੇ ਅੱਬਾਸ ਨੇ ਵੀ ਕਿਹਾ ਕਿ ਇਸੇ ਨੌਜਵਾਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸੋਮਵਾਰ ਸ਼ਾਮ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਦੇ ਕੋਲੋਂ ਪੈਸਿਆਂ ਦਾ ਬੈਗ ਖੋਹ ਲਿਆ, ਜਿਸ ਦੇ ਵਿੱਚ ਕਰੀਬ 35,000 ਰੁਪਏ ਦੀ ਕਲੈਕਸ਼ਨ।
ਦੇਖੋ ਜੀ, ਯੂਨੀਵਰਸਿਟੀ ਅੰਦਰ ਐਗਜ਼ੀਬਿਸ਼ਨ ਲੱਗੀ ਹੋਈ ਆ। ਮੈਂ ਐਗਜ਼ੀਬਿਸ਼ਨ ਤੋਂ ਆਪਣੇ ਫੈਮਿਲੀ ਵਾਸਤੇ ਡਰਾਈ ਫਰੂਟ ਲੈ ਕੇ ਬਾਹਰ ਨਿਕਲਿਆ, ਕਿਉਂਕਿ ਉੱਥੇ ਪਾਰਕਿੰਗ ਦੇ ਵਿੱਚ ਵੀ ਮੈਨੇਜਮੈਂਟ ਮੈਂ ਹੀ ਕਰ ਰਿਹਾ।
ਜੀ।
ਜਿੱਦਾਂ ਹੀ ਮੈਂ ਐਗਜ਼ੀਬਿਸ਼ਨ ਬਾਹਰ ਨਿਕਲਿਆ, ਥੋੜ੍ਹੀ ਦੂਰ ਜਾਊਂਗਾ, ਪੰਜ ਛੇ ਮੁੰਡਿਆਂ ਨੇ ਆ ਕੇ ਬਿਨਾਂ ਗੱਲਬਾਤ ਕੀਤੇ ਮੇਰੇ 'ਤੇ ਹਮਲਾ ਕਰਤਾ।
ਜੀ।
ਹਮਲਾ ਕਰਨ ਤੋਂ ਬਾਅਦ ਮੇਰਾ ਬੈਗ ਖੋਹ ਕੇ ਲੈ ਗਏ।
ਹੂੰ।
ਮੇਰੇ ਬੈਗ ਦੇ ਵਿੱਚ ਪਾਰਕਿੰਗ ਦੀਆਂ ਕਾਪੀਆਂ ਸੀਗੀਆਂ ਅਤੇ 30-35 ਹਜ਼ਾਰ ਰੁਪਏ ਸੀਗਾ, ਰਾਊਂਡ ਫਿਗਰ।
ਅੱਛਾ ਜੀ। ਹੂੰ।
ਉਸ ਤੋਂ ਬਾਅਦ ਮੈਂ ਉਹਨਾਂ ਮਗਰ ਨੱਠਿਆ ਆ, ਪਰ ਉਹਨਾਂ ਨੇ ਆਪਣਾ ਜਾ ਕੇ ਅੱਗੇ ਬਾਈਕਾਂ ਸਟਾਰਟ ਕੀਤੀਆਂ, ਬਾਈਕਾਂ ਸਟਾਰਟ ਕਰਕੇ ਨੱਠ ਗਏ।
ਜੀ, ਤੇ ਇਹ ਹੋਇਆ ਕਿੱਥੇ?
ਇਹ ਬਿਲਕੁਲ ਯੂਨੀਵਰਸਿਟੀ ਦੇ ਅੰਦਰ ਹੋਇਆ ਜੀ।
ਅੱਛਾ ਜੀ।
ਐਗਜ਼ੀਬਿਸ਼ਨ ਜਿੱਥੇ ਲੱਗੀ ਹੋਈ ਨਾ, 2 ਨੰਬਰ ਗੇਟ ਦੇ ਵਿੱਚ।
ਹੂੰ ਹੂੰ।
ਉੱਥੇ।
ਤੇ ਤੁਸੀਂ ਮੈਡੀਕਲ ਕਰਾ ਲਿਆ ਹੁਣ?
ਹਾਂਜੀ, ਮੈਡੀਕਲ ਕਰਾ ਰਿਹਾ ਮੈਂ। ਹੁਣ ਪੀਐਲਯੂ ਥਾਣੇ ਜਾ ਰਿਹਾ, ਉੱਥੇ ਆ ਕੇ ਮੈਂ ਕੰਪਲੇਂਟ ਕਾਰਵਾਈ ਕਰਾਉਣੀ ਹੈ।
ਹੂੰ।
ਜੋ ਕਾਨੂੰਨੀ ਕਾਰਵਾਈ ਹੋਗੀ, ਕਾਨੂੰਨੀ ਕਾਰਵਾਈ ਕਰਾਂਗੇ।
ਤੇ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ Congress ਪਾਰਟੀ ਤੋਂ।
ਜੀ, ਤੇ ਇਹ ਕਿੰਨੇ ਵਜੇ ਦੀ ਘਟਨਾ ਹੈ ਜਦੋਂ ਇਹ ਹੋਇਆ?
4:30 ਵਜੇ ਜੀ।
4:30 ਵਜੇ।
ਤਕਰੀਬ 4:30 ਵਜੇ ਦਾ ਟਾਈਮ ਸੀਗਾ।
ਜੀ, ਤੇ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀ। ਜੇ ਮੇਰੇ ਨਾਲ ਜਿਹੜੇ ਮੇਰੇ ਯਾਰ ਦੋਸਤ ਦੇ ਮੁੰਡੇ ਹੁੰਦੇ, ਉਹਨਾਂ ਦੀ ਇੰਨੀ ਹਿੰਮਤ ਸੀ, ਮੈਨੂੰ ਹੱਥ ਲਗਾ ਜਾਂਦੇ ਜੀ।
ਹੂੰ।
ਅੱਜ ਤੱਕ ਬਾਬੇ ਦੀ ਇੰਨੀ ਕਿਰਪਾ ਰਹੀ ਆ, ਪਰ ਅੱਜ ਮੈਂ ਇਕੱਲਾ ਸੀਗਾ ਅਤੇ ਚਾਰ ਪੰਜ ਮੁੰਡਿਆਂ ਨੇ ਬਗੈਰ ਦੱਸੇ ਮੇਰੇ 'ਤੇ ਹਮਲਾ ਕੀਤਾ ਜੀ।
ਹੂੰ। ਤੇ ਉਹਨਾਂ ਕੋਲ ਕੋਈ ਹਥਿਆਰ ਵੀ ਸੀਗੇ?
ਭਾਜੀ, ਡਾਂਗਾਂ ਫੜੀਆਂ ਹੋਈਆਂ ਸੀਗੀਆਂ ਅਤੇ ਹੱਥ ਜਿਹੜੇ ਮੋਟੇ ਕੜੇ ਨਹੀਂ ਹੁੰਦੇ, ਉਹ ਪਾਏ ਹੋਏ ਸੀ।
ਹੂੰ। ਹੂੰ।
ਮੇਰੇ ਆਹ ਕੜੇ ਵੱਜਿਆ ਇੱਥੇ।
ਅੱਛਾ।
ਹਾਂਜੀ।
ਤੇ ਤੁਸੀਂ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਉੱਥੇ ਉਸ ਟਾਈਮ ਕਿ ਮੇਰੇ ਨਾਲ ਇੱਦਾਂ ਹੋ ਗਿਆ ਕੋਈ?
ਨਹੀਂ, ਉੱਥੋਂ ਤਾਂ ਸਿੱਧਾ ਹੀ ਮੈਂ ਆਪਣੇ ਬੰਦਿਆਂ ਨੂੰ ਫੋਨ ਕੀਤਾ ਹੈ, ਆਪਣੇ ਉਹਨਾਂ ਨੂੰ ਫੋਨ ਕਰਕੇ ਮੈਂ ਹਸਪੀਟਲ ਆਇਆ ਹਾਂ।
ਜੀ।
ਹੁਣ ਮੈਂ ਥਾਣੇ ਜਾ ਰਿਹਾ, ਥਾਣੇ ਆ ਕੇ ਮੈਂ ਕੰਪਲੇਂਟ ਕਰਾਊਂਗਾ ਜੀ। ਆਪਾਂ ਕਾਨੂੰਨੀ ਤਰੀਕੇ ਨਾਲ ਕੰਮ ਕਰਾਂਗੇ, ਕਾਨੂੰਨੀ ਤਰੀਕੇ ਨਾਲ ਕਾਰਵਾਈ ਕਰਾਂਗੇ।
ਕੋਈ ਕੋਈ ਪਹਿਚਾਣ ਹੋ ਸਕੀ ਉਹ ਬੰਦਿਆਂ ਦੀ, ਕੌਣ ਸੀ, ਕਿਸੇ ਨੂੰ ਜਾਣਦੇ ਹੋ?
ਇੱਕ ਮੁੰਡਾ ਉੱਥੇ ਕਹਿੰਦਾ ਪਿਆ ਕਿ ਹਾਂ ਵੀ ਇਹ ਮੁੰਡਾ ਇੱਥੇ ਪਹਿਲਾਂ ਵੀ ਇੱਥੇ ਕੰਮ ਕਰਕੇ ਗਿਆ ਆ ਸਰਸ ਮੇਲੇ ਦੇ ਟਾਈਮ 'ਤੇ ਵੀ।
ਜੀ। ਅੱਛਾ ਜੀ।
ਹੁਣ ਉਹ ਮੁੰਡੇ ਤੋਂ ਹੀ ਪਤਾ ਕਰਾਂਗੇ ਕਿ ਉਹਦਾ ਘਰ ਕਿੱਥੇ ਆ, ਉਹਦੇ ਖਿਲਾਫ ਕਾਰਵਾਈ ਕਰਾਵਾਂਗੇ ਜੀ।
ਹੂੰ ਹੂੰ। ਪਰ ਇੰਨੀ ਵੱਡੀ Punjab ਦੀ ਏਡੀ ਵੱਡੀ ਯੂਨੀਵਰਸਿਟੀ, ਉਹਦੇ ਵਿੱਚ ਇੱਦਾਂ ਹਮਲਾ ਹੋਣਾ, ਕਿਤੇ ਨਾ ਕਿਤੇ ਸਵਾਲ ਤਾਂ ਖੜ੍ਹੇ ਹੁੰਦੇ ਆ।
ਦੇਖੋ ਜੀ, ਉੱਥੇ ਪਬਲਿਕ ਵੀ ਸੀਗੀ, ਇਹ ਤਾਂ ਹੈ ਨਹੀਂ ਕਿ ਆਪਾਂ ਗਲਤ ਬੋਲਦੇ ਪਏ ਹਾਂ।
ਹੂੰ
ਉੱਥੇ ਪਬਲਿਕ ਵੀ ਸੀਗੀ, ਉੱਥੇ ਸਿਕਿਉਰਿਟੀ ਗਾਰਡ ਵੀ ਬੈਠੇ ਨੇ।
ਹੂੰ
ਸਿਕਿਉਰਿਟੀ ਗਾਰਡਾਂ ਨੂੰ ਜਾ ਕੇ ਪੁੱਛਿਆ ਜਾਵੇ।
ਹੂੰ
ਅੱਜ ਕੱਲ੍ਹ ਅੱਜ ਦੀ ਡੇਟ ਵਿੱਚ ਮੈਂ ਦੇਖ ਰਿਹਾ, ਜਦੋਂ ਕੋਈ ਕਿਸੇ 'ਤੇ ਕੋਈ ਹਮਲਾ ਕਰਦਾ ਕਿ ਕੋਈ ਵੀ ਅਣਜਾਣ ਬੰਦਾ ਆ ਕੇ ਉਹਨੂੰ ਬਚਾਉਂਦਾ ਨਹੀਂ ਹੈਗਾ।
ਹੂੰ
ਲੋਕਾਂ ਨੂੰ ਆਪਣਾ ਡਰ ਹੁੰਦਾ ਜੀ।
ਹੂੰ ਹੂੰ ਬਿਲਕੁਲ।
ਪੰਜ ਛੇ ਮੁੰਡੇ ਜਦੋਂ ਮੇਰੇ 'ਤੇ ਪੈ ਗਏ ਇਕੱਲੇ ਤੇ, ਉੱਥੇ ਕੋਈ ਲੇਡੀਜ਼ ਸੀਗੇ, ਜੈਂਟਸ, ਉਹ ਕੀ ਕਰਦੇ?
ਪਰ ਦੇਖਿਆ ਜਾਵੇ ਯੂਨੀਵਰਸਿਟੀ ਦੇ ਅੰਦਰ ਅੰਦਰ ਕਿਸੇ ਨੂੰ ਇੱਦਾਂ ਐਂਟਰ ਨਹੀਂ ਕਰਨ ਦਿੰਦੇ। ਉਹਦਾ ਵਾਹੀਕਲ ਨੰਬਰ ਨੋਟ ਕੀਤਾ ਜਾਂਦਾ ਵਾ, ਜੇ ਕੋਈ ਅੰਦਰ ਐਂਟਰ ਹੁੰਦਾ ਉਹ ਪੁੱਛਿਆ ਜਾਂਦਾ ਕਿਉਂ ਜਾਣਾ ਅੰਦਰ।
ਭਾਜੀ, ਯੂਨੀਵਰਸਿਟੀ ਦੇ ਅੰਦਰ ਹੁਣ ਐਗਜ਼ੀਬਿਸ਼ਨ ਲੱਗੀ ਹੈ ਜੀ। ਹੁਣ ਐਗਜ਼ੀਬਿਸ਼ਨ ਦੀ ਆੜ ਦੇ ਵਿੱਚ ਤਾਂ ਕਈ ਲੋਕੀ ਆਉਂਦੇ ਨੇ ਆਉਂਦੇ ਜੀ।
ਹੂੰ
ਹੁਣ ਗੇਟਾਂ 'ਤੇ ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀ ਤਾਂ I card ਵਗੈਰਾ ਚੈੱਕ ਕਰਕੇ ਅੰਦਰ ਐਂਟਰੀ ਹੁੰਦੀ ਆ।
ਹੂੰ
ਹੁਣ ਜਿਹੜੇ ਐਗਜ਼ੀਬਿਸ਼ਨ ਦੇਖਣ ਆ ਰਹੇ ਨੇ, ਉਹਨਾਂ ਦੀ ਤਾਂ ਹੁਣ ਕੋਈ ਐਂਟਰੀ ਨਹੀਂ ਨਾ ਹੈ।
ਜਿਸ ਜਗ੍ਹਾ 'ਤੇ ਐਗਜੀਬਿਸ਼ਨ ਲੱਗੀ ਸੀ ਉੱਥੇ ਪੁਲਿਸ ਦਾ ਇੰਤਜ਼ਾਮ ਸੀਗਾ ਜਾਂ ਨਹੀਂ?
ਸਰ, ਉੱਥੇ ਪੁਲਿਸ ਨਹੀਂ ਮੈਂ ਦੇਖੀ ਜੀ।
ਜੀ।
ਉੱਥੇ ਯੂਨੀਵਰਸਿਟੀ ਦਾ ਇੱਕ ਮੁਲਾਜ਼ਮ ਜ਼ਰੂਰ ਖੜ੍ਹਾ ਸੀਗਾ।
ਹੂੰ, ਉਹ ਵੀ ਨਹੀਂ ਆਏ ਬਚਾਉਣ ਲਈ?
ਨਹੀਂ ਜੀ, ਕੋਈ ਨਹੀਂ ਆਇਆ।
ਅੱਛਾ ਜੀ, ਅਤੇ ਹੁਣ ਤੁਸੀਂ PAU ਥਾਣੇ ਜਾ ਰਹੇ ਹੋ?
ਹਾਂਜੀ, ਬਿਲਕੁਲ ਥਾਣੇ ਆ ਰਿਹਾ, ਉੱਥੇ ਆ ਕੇ ਮੈਂ ਕੰਪਲੇਂਟ ਕਰੂੰਗਾ ਜੀ। ਆਪਾਂ ਕਾਨੂੰਨੀ ਤਰੀਕੇ ਨਾਲ ਕਾਰਵਾਈ ਕਰਨੀ ਆ, ਕਿਉਂਕਿ ਜੇ ਅੱਜ ਦੇ ਇੱਦਾਂ ਦੇ ਹਾਲਾਤ ਤੇ ਸਾਡੇ ਵਰਗੇ ਕਾਂਗਰਸੀ ਬੰਦਿਆਂ 'ਤੇ ਹਾਲ ਹੋਊਗਾ ਤੇ ਆਮ ਬੰਦਿਆਂ ਦਾ ਕੀ ਹਾਲ ਹੋਊਗਾ ਜੀ?
ਜੀ।
ਉਹਨਾਂ ਦਾ ਕੋਈ ਮੋਟਿਵ,
ਜੇ ਸਾਡੀ ਇੱਕ ਲੁਧਿਆਣੇ 'ਚ ਇੱਕ ਪਹਿਚਾਣ ਆ, ਤੁਹਾਡੇ ਮੀਡੀਆ ਦੇ ਵਿੱਚ ਵੀ ਪਹਿਚਾਣ ਆ, ਅਸੀਂ ਇੱਕ ਰਾਜਨੀਤਿਕ ਬੰਦੇ ਆ, ਸਮਾਜ ਸੇਵਕ ਬੰਦੇ ਆ।
ਹੂੰ
ਜੇ ਸਾਡੇ ਵਰਗੇ ਬੰਦਿਆਂ ਦਾ ਇਹ ਹਾਲ ਆ ਤੇ ਫਿਰ ਆਮ ਬੰਦਾ ਤਾਂ ਸੇਫ ਨਹੀਂ ਨਾ ਹੈਗਾ ਇੱਥੇ।
ਹੂੰ
ਉਹਨਾਂ ਦਾ ਕੋਈ ਬਾਸ ਜੀ ਮੋਟਿਵ ਕੋਈ ਲੁੱਟ ਖੋਹ ਦਾ ਸੀਗਾ ਜਾਂ ਕੋਈ ਤੁਹਾਡੇ ਨਾਲ ਕਿਸੇ ਤਰ੍ਹਾਂ ਕੋਈ ਰੰਜਿਸ਼ ਕੱਢੀ ਗਈ ਜਾਂ ਕਿਸੇ ਨੇ ਕੋਈ ਅਟੈਕ
ਪੁਰਾਣੀ ਰੰਜਿਸ਼।
ਦੇਖੋ, ਮੇਰੀ ਕਿਸੇ ਨਾਲ ਕੋਈ ਖੁੰਦਕ ਨਹੀਂ, ਕੋਈ ਰੰਜਿਸ਼ ਨਹੀਂ ਹੈ,
ਕਰਵਾਇਆ ਤੁਹਾਡੇ ਤੇ?
ਹੂੰ
ਠੀਕ ਹੈ ਜੀ। ਮੈਂ ਇੰਨਾ ਜਾਣਦਾ ਆ ਕਿ ਅੱਜ ਦੀ ਡੇਟ ਵਿੱਚ ਇੰਨੀ ਭੁੱਖਮਰੀ ਹੋ ਗਈ ਆ ਕਿ ਲੋਕਾਂ ਨੂੰ ਸਭ ਨੂੰ ਪਤਾ ਜੀ, ਮੈਂ ਉੱਥੇ 3 ਦਿਨ ਦਾ ਪਾਰਕਿੰਗ ਦੇਖ ਰਿਹਾ ਜੀ, ਅਤੇ ਸਭ ਨੂੰ ਪਤਾ ਜੀ ਜਾਂਦੇ ਹੋਏ ਬੰਦੇ ਕੋਲ ਪੈਸੇ ਵੀ ਹੋਣੇ ਆ।
ਹੂੰ ਹੂੰ ਅੱਬਾਸ ਜੀ, ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਤੁਹਾਡਾ ਪੁਰਾਣਾ ਕੋਈ ਕਰਿੰਦਾ ਹੋਵੇ ਜਿਹਦਾ ਕੋਈ ਪੈਸੇ ਦਾ ਤੁਹਾਡੇ ਨਾਲ ਲੈਣ ਦੇਣ, ਕਿਸੇ ਨੂੰ ਪੈਸੇ ਨਾ ਦਿੱਤੇ ਹੋਣ, ਕੁਛ ਇੱਦਾਂ ਦਾ ਕੁਛ ਲੱਗਦਾ, ਕੋਈ ਇੱਦਾਂ ਦੀ ਗੱਲ ਹੋ ਸਕਦੀ?
ਦੇਖੋ ਜੀ, ਇੱਦਾਂ ਦਾ ਕਿਹੜਾ ਕੋਈ ਕਰਿੰਦਾ ਹੋ ਜਾਊਗਾ ਜਿਹਨੂੰ ਤਨਖਾਹਾਂ, ਦਿਹਾੜੀ ਵਾਲੇ ਮੁੰਡੇ ਹੁੰਦੇ ਨੇ, ਦਿਹਾੜੀਆਂ ਲੈਂਦੇ ਨੇ, ਜਾਂਦੇ ਨੇ।
ਹੂੰ
ਹਾਂ, ਇੱਕ ਮੁੰਡੇ 'ਤੇ ਡਾਊਟ ਆ ਕਿ ਪਾਰਕਿੰਗ ਦੇ ਵਿੱਚ ਕੰਮ ਕਰਦਾ ਪਿਆ ਸੀਗਾ, ਬਿਨਾਂ ਪਰਚੀਆਂ ਤੋਂ ਪੈਸੇ ਫੜਦਾ ਪਿਆ ਸੀਗਾ।
ਜੀ
ਅਸੀਂ ਉਹਨੂੰ ਕੰਮ ਤੋਂ ਕੱਢਿਆ।
ਜੀ
ਮੇਰਾ ਸਿੱਧਾ ਡਾਊਟ ਉਸ ਬੰਦੇ 'ਤੇ ਹੀ ਹੈ।
ਜੀ
ਜੇ ਉਹ ਡਾਊਟ ਕਲੀਅਰ ਹੋ ਗਿਆ ਤੇ ਉਹਦੇ ਖਿਲਾਫ ਮੈਂ ਕਾਰਵਾਈ ਜ਼ਰੂਰ ਕਰਾਊਂਗਾ।
ਜੀ ਜੀ। ਅਤੇ ਉਹ ਦੇਖਿਆ ਤੁਸੀਂ, ਉਹ ਬੰਦਾ ਨਾਲ ਸੀਗਾ ਜਦੋਂ ਹਮਲਾ ਹੋਇਆ? ਧਿਆਨ ਸੀਗਾ ਕਿ ਉਹ ਬੰਦਾ ਆਇਆ ਜਾਂ ਨਹੀਂ?
ਭਾਜੀ, ਮੈਨੂੰ ਪਤਾ ਨਹੀਂ ਪਿੱਠ ਪਿੱਛੇ ਮੈਨੂੰ ਪਿੱਛੋਂ ਵਾਰ ਕੀਤਾ ਉਹਨਾਂ ਨੇ।
ਅੱਛਾ ਜੀ।
ਪਿੱਛੋਂ ਵਾਰ ਕਰਕੇ ਜਿਹੜਾ ਅੱਗੇ ਜਿਹੜੇ ਮੁੰਡੇ ਨੇ ਮੈਨੂੰ ਮਾਰਿਆ ਕੜਾ, ਮੈਂ ਉਹ ਮੁੰਡਾ ਮੇਰਾ ਸਾਹਮਣੇ ਆ ਜਾਵੇ, ਉਹਨੂੰ ਦੇਖ ਲੂੰਗਾ, ਪਛਾਣ ਲੂੰਗਾ।
ਹੂੰ ਠੀਕ ਹੈ।
ਜਿਹੜੇ ਜਦੋਂ ਮੈਂ ਆਪਣਾ ਫੇਸ ਲੁਕੋ ਲਿਆ, ਹੁਣ ਉੱਪਰ ਸਿਰ 'ਤੇ ਪਿੱਠ 'ਤੇ ਜਿਹੜੇ ਵਾਰ ਕਰਦੇ, ਮੈਨੂੰ ਨਹੀਂ ਪਤਾ ਕੌਣ ਸੀਗੇ ਉਹ।
ਹੂੰ ਠੀਕ ਹੈ।
ਇਹ ਆ ਕਿ ਪੰਜ ਛੇ ਮੁੰਡੇ ਜ਼ਰੂਰ ਸੀਗੇ, ਇੱਕ ਨੂੰ ਮੈਂ ਪਛਾਣ ਲੂੰਗਾ ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।